ਇੱਕ ਵਾਰ ਇੱਕ ਬਾਦਸ਼ਾਹ ਇੱਕ ਸੰਨਿਆਸੀ ਦਾ ਮੁਰੀਦ ਹੋ ਗਿਆ। ਜਾਪਾਨ ਦੀ ਘਟਨਾ ਹੈ। ਸਮਰਾਟ ਹਰ ਰਾਤ ਘੋੜੇ ਤੇ ਸਵਾਰ ਹੋ ਕੇ ਬਾਹਰ ਜਾਂਦਾ ਸੀ ਆਪਣੇ ਰਾਜ ਦਾ ਚੱਕਰ ਲਗਾਉਣ। ਉਹ ਹਰ ਰੋਜ਼ ਉਸ ਸਾਧੂ ਨੂੰ ਦਰਖਤ ਹੇਠਾਂ ਬੈਠਾ ਆਪਣੀ ਮਸਤੀ ਵਿੱਚ ਮਸਤ ਹੋਇਆ ਵੇਖਦਾ। ਕਦੇ ਸਾਧੂ ਨੱਚਦਾ, ਕਦੇ ਬੰਸਰੀ ਵਜਾਉਂਦਾ, ਕਦੇ ਗੀਤ ਗਾਉਂਦਾ, ਕਦੇ ਚੁੱਪਚਾਪ ਬੈਠਾ ਅਸਮਾਨ ਵਿੱਚ ਤਾਰਿਆਂ ਨੂੰ ਨਿਹਾਰਦਾ। ਜਦੋਂ ਵੀ ਬਾਦਸ਼ਾਹ ਉਸ ਰਸਤੇ ਤੋਂ ਲੰਘਦਾ ਤਾਂ ਉਹ ਹਰ ਵਾਰ ਰੁਕ ਜਾਂਦਾ। ਉਹ ਖੁਦ ਨੂੰ ਉਸ ਸਾਧੂ ਦੀ ਮੂਰਤ ਦੇਖਣ ਤੋਂ ਰੋਕ ਨਾ ਪਾਉਂਦਾ। ਕੁਝ ਪਲ ਉੱਥੇ ਹੀ ਖੜ੍ਹਾ ਹੋ ਕੇ ਉਹ ਉਸ ਸਾਧੂ ਦੀ ਮਸਤੀ ਨੂੰ ਨਿਹਾਰਦਾ ਅਤੇ ਫਿਰ ਘੋੜੇ ਤੇ ਸਵਾਰ ਹੋ ਕੇ ਚਲਿਆ ਜਾਂਦਾ। ਹੌਲੀ-ਹੌਲੀ ਬਾਦਸ਼ਾਹ ਨੂੰ ਉਸ ਸਾਧੂ ਵਿੱਚ ਇੰਨੀ ਦਿਲਚਸਪੀ ਹੋ ਗਈ ਕਿ ਕਦੋਂ ਸਮਾਂ ਬੀਤ ਜਾਂਦਾ, ਉਸ ਨੂੰ ਪਤਾ ਹੀ ਨਾ ਲੱਗਦਾ। ਉਹ ਬਸ ਚੁੱਪਚਾਪ ਦੂਰ ਝਾੜੀਆਂ ਪਿੱਛੇ ਖੜ੍ਹ ਕੇ ਸਾਧੂ ਨੂੰ ਹੀ ਦੇਖਦਾ ਰਹਿੰਦਾ। ਉਸ ਸਾਧੂ ਦੀ ਮਸਤੀ ਵੀ ਅਜਿਹੀ ਸੀ ਕਿ ਉਹ ਖੁਸ਼ ਹੋ ਕੇ ਮਹਿਲ ਭਰ ਦਿੰਦਾ। ਹੁਣ ਇਹ ਉਸ ਦਾ ਰੋਜ਼ ਦਾ ਕੰਮ ਬਣ ਗਿਆ ਸੀ। ਪਰ ਇੱਕ ਦਿਨ ਉਹ ਇੰਨਾ ਭਾਵੁਕ ਹੋ ਗਿਆ ਕਿ ਜਾ ਕੇ ਸਾਧੂ ਦੇ ਪੈਰੀਂ ਪੈ ਗਿਆ ਤੇ ਕਿਹਾ, "ਮਹਾਰਾਜ, ਮੈਂ ਤੁਹਾਨੂੰ ਹੁਣ ਇੱਥੇ ਹੋਰ ਨਹੀਂ ਰਹਿਣ ਦੇਵਾਂਗਾ। ਬਰਸਾਤ ਦਾ ਮੌਸਮ ਹੈ, ਮਹਿਲ ਚੱਲ ਕੇ ਮੈਨੂੰ ਅਸੀਸ ਦਿਓ, ਮੈਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਦਿਓ।" ਇਹ ਸੁਣ ਕੇ ਉਹ ਸਾਧੂ ਖੜ੍ਹਾ ਹੋ ਗਿਆ। ਉਸਨੇ ਆਪਣਾ ਝੋਲਾ ਚੁੱਕਿਆ ਤੇ ਕਿਹਾ, "ਚਲੋ ਚੱਲੀਏ।" ਇਹ ਦੇਖ ਕੇ ਬਾਦਸ਼ਾਹ ਬੜਾ ਹੈਰਾਨ ਹੋਇਆ। ਸਮਰਾਟ ਕਹਿ ਤਾਂ ਰਿਹਾ ਸੀ ਕਿ ਮਹਿਲ ਚੱਲੋ, ਪਰ ਉਸ ਨੂੰ ਖੁਸ਼ੀ ਤਾਂ ਹੁੰਦੀ ਜੇਕਰ ਸਾਧੂ ਕਹਿੰਦਾ ਕਿ ਕਿਹੜਾ ਮਹਿਲ, ਅਸੀਂ ਜਿੱਥੇ ਹਾਂ ਉੱਥੇ ਹੀ ਖੁਸ਼ ਹਾਂ। ਅਸੀਂ ਮਹਿਲਾਂ ਵਗੈਰਾ 'ਚ ਨਹੀਂ ਜਾਂਦੇ। ਅਸੀਂ ਤਾਂ ਕੱਪੜੇ, ਗਹਿਣੇ, ਮਹਿਲਾਂ ਆਦਿ ਜਿਹੀਆਂ ਚੀਜ਼ਾਂ ਦਾ ਤਿਆਗ ਕਰ ਦਿੱਤਾ ਹੈ। ਬਾਦਸ਼ਾਹ ਦੇ ਮਨ ਵਿੱਚ ਸਾਧੂ ਤੋਂ ਇਹ ਸ਼ਬਦ ਸੁਣਨ ਦੀ ਉਮੀਦ ਨਹੀਂ ਸੀ। ਜੇਕਰ ਸਾਧੂ ਨੇ ਇਹ ਸਭ ਕੁਝ ਕਿਹਾ ਹੁੰਦਾ ਤਾਂ ਬਾਦਸ਼ਾਹ ਉਸ ਦੇ ਪੈਰੀਂ ਡਿੱਗ ਕੇ ਥੋੜ੍ਹੀ ਹੋਰ ਬੇਨਤੀ ਕਰ ਸਕਦਾ ਸੀ। ਪਰ ਜਦੋਂ ਸਾਧੂ ਇੱਕ ਵਾਰ 'ਚ ਹੀ ਤਿਆਰ ਹੋ ਗਿਆ ਤਾਂ ਬਾਦਸ਼ਾਹ ਥੋੜ੍ਹਾ ਜਿਹਾ ਹੈਰਾਨ ਹੋ ਗਿਆ ਤੇ ਸੋਚਣ ਲੱਗਿਆ ਕਿ ਕਿਤੇ ਮੇਰੇ ਤੋਂ ਕੋਈ ਗਲਤੀ ਤਾਂ ਨਹੀਂ ਹੋ ਗਈ, ਕਿ ਇਸ ਬੰਦੇ ਨੇ ਮੇਰੇ ਨਾਲ ਕੋਈ ਚਲਾਕੀ ਤਾਂ ਨਹੀਂ ਕੀਤੀ, ਕਿਤੇ ਮਹਿਲ ਵਿੱਚ ਦਾਖਲ ਹੋਣ ਦੀ ਕੋਈ ਚਾਲ ਤਾਂ ਨਹੀਂ। ਇਹ ਇੱਥੇ ਬੈਠ ਕੇ ਬੰਸਰੀ ਵਜਾਉਂਦਾ ਰਿਹਾ ਤੇ ਉਦੋਂ ਤੱਕ ਵਜਾਉਂਦਾ ਰਿਹਾ ਜਦੋਂ ਤੱਕ ਮੈਂ ਇਸ ਤੋਂ ਪ੍ਰਭਾਵਿਤ ਨਾ ਹੋਇਆ। ਕਿਤੇ ਇਹ ਮੇਰੇ ਉੱਪਰ ਜਾਲ ਹੀ ਤਾਂ ਨਹੀਂ ਸੀ ਸੁੱਟ ਰਿਹਾ। ਮੂਰਖ ਹੀ ਹਾਂ ਮੈਂ ਜੋ ਇਹਨਾਂ ਦੇ ਚੱਕਰਾਂ ਵਿੱਚ ਪੈ ਗਿਆ। ਹੁਣ ਮੈਂ ਕੁਝ ਬੋਲ ਵੀ ਨਹੀਂ ਸਕਦਾ। ਇਹਨੇ ਕੋਈ ਮੌਕਾ ਵੀ ਨਹੀਂ ਦਿੱਤਾ ਬੋਲਣ ਦਾ। ਇਹਨੇ ਇੱਕ ਵਾਰ ਵੀ ਨਹੀਂ ਕਿਹਾ ਕਿ ਨਹੀਂ ਨਹੀਂ, ਮੈਂ ਇੱਥੇ ਹੀ ਖੁਸ਼ ਹਾਂ। ਕੀ ਗਰਮੀ, ਕੀ ਬਰਸਾਤ, ਸਾਡੇ ਲਈ ਸਭ ਕੁਝ ਇਹੀ ਹੈ। ਸਾਧ ਨੂੰ ਦੇਖ ਕੇ ਬਾਦਸ਼ਾਹ ਨੇ ਸੋਚਿਆ ਕਿ ਕਿਹੋ ਜਿਹਾ ਸਾਧੂ ਹੈ। ਆਰਾਮ ਦੀ ਗੱਲ ਸੁਣ ਕੇ ਤੁਰੰਤ ਹੀ ਮੰਨ ਗਿਆ। ਹੁਣ ਬਾਦਸ਼ਾਹ ਦੇ ਮਨ ਵਿੱਚ ਉਸ ਸਾਧੂ ਪ੍ਰਤੀ ਉਹ ਸਾਰਾ ਸਤਿਕਾਰ ਅਲੋਪ ਹੋ ਗਿਆ ਸੀ। ਬਾਦਸ਼ਾਹ ਇਹ ਸਭ ਕੁਝ ਸੋਚ ਹੀ ਰਿਹਾ ਸੀ ਕਿ ਇੰਨੇ ਵਿੱਚ ਉਹ ਸਾਧੂ ਛਾਲ ਮਾਰ ਕੇ ਬਾਦਸ਼ਾਹ ਦੇ ਘੋੜੇ ਉੱਪਰ ਬੈਠ ਗਿਆ ਤੇ ਬੋਲਿਆ, "ਚਲੋ ਚੱਲੀਏ।" ਸਮਰਾਟ ਨੂੰ ਪਹਿਲੀ ਵਾਰ ਆਪਣੀ ਜ਼ਿੰਦਗੀ ਵਿੱਚ ਤੁਰਨਾ ਪਿਆ, ਜਦ ਕਿ ਇੱਕ ਸਾਧੂ ਖੁਸ਼ੀ ਨਾਲ ਘੋੜੇ ਤੇ ਜਾ ਰਿਹਾ ਸੀ।
ਬਾਦਸ਼ਾਹ ਨੂੰ ਬਹੁਤ ਦੁੱਖ ਹੋਇਆ। ਉਹ ਮਨ ਹੀ ਮਨ ਆਪਣੇ ਆਪ ਨੂੰ ਕੋਸਣ ਲੱਗਿਆ, ਇਹ ਤਾਂ ਮੈਂ ਬਹੁਤ ਕਾਹਲੀ ਕਰ ਲਈ, ਬੜੀ ਵੱਡੀ ਗਲਤੀ ਹੋ ਗਈ ਮੇਰੇ ਤੋਂ ਇਸ ਸਾਧੂ ਨੂੰ ਪਹਿਚਾਨਣ ਵਿੱਚ। ਪਰ ਹੁਣ ਬਾਦਸ਼ਾਹ ਵੀ ਆਪਣੀ ਗੱਲ ਤੋਂ ਪਿੱਛੇ ਨਹੀਂ ਹਟ ਸਕਦਾ ਸੀ। ਉਹ ਵੀ ਆਪਣੀ ਜ਼ੁਬਾਨ ਦਾ ਪੱਕਾ ਜੋ ਸੀ। ਬਾਦਸ਼ਾਹ ਨੇ ਸੋਚਿਆ ਕਿ ਜਿੱਥੇ ਇੰਨੇ ਜਣੇ ਮਹਿਲ ਵਿੱਚ ਰਹਿੰਦੇ ਨੇ, ਇਹ ਵੀ ਰਹਿ ਲਵੇਗਾ। ਪਰ ਹੁਣ ਸਾਧੂ ਪ੍ਰਤੀ ਬਾਦਸ਼ਾਹ ਦੇ ਮਨ ਵਿੱਚੋਂ ਪਿਆਰ ਤੇ ਸਤਿਕਾਰ ਖਤਮ ਹੋ ਗਿਆ ਸੀ। ਉਹ ਸਾਧੂ ਮਹਿਲ ਵਿੱਚ ਜਾ ਕੇ ਆਰਾਮ ਨਾਲ ਰਹਿਣ ਲੱਗ ਪਿਆ। ਪਰ ਬਾਦਸ਼ਾਹ ਦੀ ਸਮੱਸਿਆ ਦਿਨੋਂ ਦਿਨ ਵਧਣ ਲੱਗ ਪਈ, ਕਿਉਂਕਿ ਉਹ ਸਾਧੂ ਬਹੁਤ ਹੀ ਮੌਜ ਮਸਤੀ ਵਿੱਚ ਰਹਿੰਦਾ ਸੀ ਤੇ ਬਾਦਸ਼ਾਹ ਨੂੰ ਸਾਧੂ ਤੋਂ ਈਰਖਾ ਆਉਣ ਲੱਗੀ। ਜਦੋਂ ਇਹੀ ਸਾਧੂ ਜੰਗਲ ਦੇ ਦਰਖਤ ਹੇਠਾਂ ਮਸਤ ਰਹਿੰਦਾ ਸੀ ਤਾਂ ਬਾਦਸ਼ਾਹ ਇਸ ਦਾ ਸਤਿਕਾਰ ਕਰਦਾ ਸੀ ਕਿ ਵਾਹ, ਇੱਕ ਸਾਧੂ ਕਿੰਨਾ ਵੱਡਾ ਤਿਆਗੀ ਹੈ, ਕੋਲ ਕੁਝ ਵੀ ਨਹੀਂ ਹੈ, ਫਿਰ ਵੀ ਕਿੰਨਾ ਖੁਸ਼ ਹੈ। ਸਾਧੂ ਦਰਖਤ ਦੇ ਥੱਲੇ ਵੀ ਬੰਸਰੀ ਹੀ ਵਜਾਉਂਦਾ ਸੀ ਤੇ ਮਹਿਲ ਵਿੱਚ ਵੀ ਉਹ ਬੰਸਰੀ ਹੀ ਵਜਾਉਂਦਾ। ਫਰਕ ਸਿਰਫ ਇੰਨਾ ਕੁ ਹੈ ਕਿ ਇੱਥੇ ਉਹ ਮਖਮਲ ਦੇ ਗੱਦਿਆਂ ਉੱਤੇ ਬੈਠ ਕੇ ਬੰਸਰੀ ਵਜਾਉਂਦਾ ਹੈ। ਇਹ ਕਿਹੋ ਜਿਹਾ ਬੰਦਾ ਚੁੱਕ ਲਿਆਇਆ ਮੈਂ? ਉਹ ਬਾਦਸ਼ਾਹ ਨਾਲੋਂ ਵੀ ਵੱਧ ਐਸ਼ੋ ਆਰਾਮ ਨਾਲ ਰਹਿੰਦਾ ਸੀ। ਬਾਦਸ਼ਾਹ ਨੂੰ ਤਾਂ ਕੁਝ ਚਿੰਤਾਵਾਂ ਵੀ ਸਨ। ਆਖਰ ਉਸ ਦਾ ਸਾਮਰਾਜ ਸੀ, ਪਰਿਵਾਰ ਸੀ, ਦੌਲਤ ਸੀ, ਸਭ ਕੁਝ ਸੀ। ਸੈਂਕੜੇ ਚਿੰਤਾਵਾਂ ਸਨ ਉਸ ਨੂੰ। ਪਰ ਉਸ ਸਾਧੂ ਨੂੰ ਕੋਈ ਚਿੰਤਾ ਹੀ ਨਹੀਂ ਸੀ। ਉਹ ਬੰਸਰੀ ਵਜਾਇਆ ਕਰੇ, ਨੱਚਿਆ ਕਰੇ, ਗਾਇਆ ਕਰੇ, ਚੰਗਾ ਖਾਣ ਨੂੰ, ਚੰਗੇ ਕੱਪੜੇ ਪਹਿਨਣ ਨੂੰ। ਕਿਸੇ ਤਰ੍ਹਾਂ ਬਾਦਸ਼ਾਹ ਨੇ 6 ਮਹੀਨੇ ਬਰਦਾਸ਼ਤ ਕੀਤਾ, ਪਰ ਗੱਲ ਵੱਧਦੀ ਚਲੀ ਗਈ। ਗੱਲ ਬਰਦਾਸ਼ਤ ਤੋਂ ਬਾਹਰ ਹੋ ਗਈ। ਇੱਕ ਦਿਨ ਬਾਦਸ਼ਾਹ ਨੇ ਸਾਧੂ ਨੂੰ ਬੋਲ ਹੀ ਦਿੱਤਾ ਕਿ ਸੰਤ ਜੀ, ਮੈਂ ਇੱਕ ਸਵਾਲ ਪੁੱਛਣਾ ਤੁਹਾਨੂੰ, ਮੇਰੇ ਵਿੱਚ ਤੇ ਤੁਹਾਡੇ ਵਿੱਚ ਕੀ ਫਰਕ ਹੈ? ਸਾਧੂ ਨੇ ਕਿਹਾ, ਫਰਕ ਜਾਣਨਾ ਚਾਹੁੰਦਾ? ਬਾਦਸ਼ਾਹ ਨੇ ਕਿਹਾ, ਜੀ ਮਹਾਰਾਜ। ਸਾਧੂ ਨੇ ਕਿਹਾ ਕਿ ਤੂੰ 6 ਮਹੀਨੇ ਬੇਲੋੜੀ ਚਿੰਤਾ ਕਿਉਂ ਕੀਤੀ? ਤੈਨੂੰ ਇਹ ਸਵਾਲ ਉਸੇ ਸਮੇਂ ਪੁੱਛਣਾ ਚਾਹੀਦਾ ਸੀ ਜਦੋਂ ਮੈਂ ਤੇਰੇ ਘੋੜੇ ਤੇ ਬੈਠਾ ਸੀ, ਕਿਉਂਕਿ ਮੈਂ ਦੇਖ ਲਿਆ ਸੀ ਕਿ ਇਹ ਸਵਾਲ ਤੇਰੇ ਦਿਮਾਗ ਵਿੱਚ ਉਸੇ ਸਮੇਂ ਉੱਠ ਗਿਆ ਸੀ ਜਦੋਂ ਮੈਂ ਝੋਲਾ ਚੁੱਕ ਸਹਿਮਤ ਹੋ ਗਿਆ ਸੀ ਤੇਰੇ ਨਾਲ। ਇਹ ਸਵਾਲ ਤਾਂ ਉਸੇ ਵਕਤ ਤੇਰੇ ਮਨ ਵਿੱਚ ਸੀ। ਓਏ ਮੂਰਖਾ, ਤੂੰ 6 ਮਹੀਨੇ ਤੱਕ ਆਪਣੀ ਛਾਤੀ ਕਿਉਂ ਸਾੜਦਾ ਰਿਹਾ? ਉੱਥੇ ਹੀ ਪੁੱਛ ਲੈਂਦਾ। ਮੈਂ ਝੋਲਾ ਰੱਖ ਉਸ ਵਕਤ ਉਸੇ ਰੁੱਖ ਥੱਲੇ ਫਿਰ ਬਹਿ ਜਾਂਦਾ। ਮੈਂ ਉਡੀਕ ਹੀ ਰਿਹਾ ਸੀ ਕਿ ਤੂੰ ਕਦੋਂ ਮੈਨੂੰ ਪੁੱਛੇਂਗਾ, ਤੇ ਫਰਕ ਮੈਂ ਕੱਲ੍ਹ ਸਵੇਰੇ ਤੈਨੂੰ ਜ਼ਰੂਰ ਦੱਸਾਂਗਾ, ਪਰ ਹਾਂ, ਮੈਂ ਸ਼ਹਿਰ ਤੋਂ ਬਾਹਰ ਜਾ ਕੇ ਦੱਸਾਂਗਾ। ਬਾਦਸ਼ਾਹ ਦੂਸਰੀ ਸਵੇਰ ਜਲਦੀ ਜਾਗਿਆ। ਉਹ ਇਹ ਜਾਣਨ ਲਈ ਉਤਸੁਕ ਹੋ ਗਿਆ ਕਿ ਕੀ ਫਰਕ ਹੈ। ਬਾਦਸ਼ਾਹ ਸੋਚ ਰਿਹਾ ਸੀ ਕਿ ਕੀ ਫਰਕ ਹੋ ਸਕਦਾ ਹੈ, ਮੈਨੂੰ ਤਾਂ ਕੁਝ ਫਰਕ ਨਹੀਂ ਲੱਗਿਆ। ਮੈਂ ਜਿਹੜਾ ਭੋਜਨ ਖਾਂਦਾ, ਉਹੀ ਇਹ ਖਾਂਦਾ ਤੇ ਮੇਰੇ ਤੋਂ ਵੀ ਜ਼ਿਆਦਾ ਮੰਗਾਂ ਕਰਦਾ ਹੈ, ਇਹ ਲਿਆਓ, ਉਹ ਲਿਆਓ। ਜਿਹੜੇ ਕਮਰੇ ਵਿੱਚ ਮੈਂ ਰਹਿੰਦਾ, ਉਸ ਤੋਂ ਵੀ ਆਲੀਸ਼ਾਨ ਕਮਰੇ ਵਿੱਚ ਇਹ ਰਹਿੰਦਾ ਹੈ। ਮੇਰਾ ਤਾਂ ਰੋਜ਼ ਦੋ ਤਿੰਨ ਨੌਕਰਾਂ ਨਾਲ ਕੰਮ ਚੱਲ ਜਾਂਦਾ ਹੈ, ਪਰ ਇਹ ਤਾਂ 5-10 ਨੌਕਰ ਰੱਖੀ ਬੈਠਾ ਹੈ।
ਇਸ ਦੀਆਂ ਜ਼ਰੂਰਤਾਂ ਦਾ ਤਾਂ ਕੋਈ ਅੰਤ ਹੀ ਨਹੀਂ ਹੈ, ਮੰਗੀ ਹੀ ਜਾਂਦਾ ਹੈ। ਮਹਿਲ ਦੇ ਬਾਕੀ ਲੋਕ ਘੱਟੋ-ਘੱਟ ਮੇਰੇ ਤੋਂ ਡਰਦੇ ਤਾਂ ਨੇ, ਪਰ ਇਹ ਤਾਂ ਮੇਰੇ ਤੋਂ ਡਰਦਾ ਹੀ ਨਹੀਂ। ਬਸ ਪੂਰਾ ਦਿਨ ਮਸਤ ਹੋ ਕੇ ਆਪਣੀ ਬੰਸਰੀ ਵਜਾਉਂਦਾ ਰਹਿੰਦਾ ਹੈ। ਚੱਲ ਹੁਣ ਦੇਖਾਂ ਤਾਂ ਸਹੀ ਕੀ ਫਰਕ ਦੱਸਦਾ ਹੈ। ਸੋਚਾਂ ਵਿੱਚ ਡੁੱਬਿਆ ਬਾਦਸ਼ਾਹ ਪਹੁੰਚ ਗਿਆ ਸਾਧੂ ਦੇ ਕਮਰੇ ਵਿੱਚ ਸਵੇਰੇ-ਸਵੇਰੇ। ਜਦੋਂ ਉਹ ਪਹੁੰਚਿਆ ਤਾਂ ਹੈਰਾਨ ਰਹਿ ਗਿਆ। ਉਸ ਸਾਧੂ ਨੇ ਉਹੀ ਪੁਰਾਣੇ ਕੱਪੜੇ ਪਾਏ ਹੋਏ ਸਨ ਜਿਹੜੇ ਉਹ ਪਹਿਨ ਕੇ ਦਰਖਤ ਹੇਠਾਂ ਬੈਠਦਾ ਹੁੰਦਾ ਸੀ। ਉਹ ਆਪਣੇ ਇੱਕ ਹੱਥ ਵਿੱਚ ਝੋਲਾ ਤੇ ਦੂਜੇ ਹੱਥ ਵਿੱਚ ਬੰਸਰੀ ਲਈ ਤਿਆਰ ਖੜ੍ਹਾ ਸੀ। ਬਾਦਸ਼ਾਹ ਨੂੰ ਦੇਖ ਕੇ ਸਾਧੂ ਨੇ ਕਿਹਾ, "ਚੱਲੀਏ ਮਹਾਰਾਜ?" ਇਸ ਤੋਂ ਬਾਅਦ ਉਹ ਦੋਵੇਂ ਮਹਿਲ ਤੋਂ ਬਾਹਰ ਆ ਗਏ। ਚਲਦੇ ਚਲਦੇ ਸ਼ਹਿਰ ਦੀ ਨਦੀ ਪਾਰ ਹੋ ਗਈ। ਕੁਝ ਸਮੇਂ ਬਾਅਦ ਉਹ ਸ਼ਹਿਰ ਤੋਂ ਬਹੁਤ ਦੂਰ ਆ ਗਏ। ਬਾਦਸ਼ਾਹ ਨੇ ਪੁੱਛਿਆ ਕਿ ਹੋਰ ਕਿੰਨਾ ਕੁ ਤੁਰਨਾ ਹੈ? ਸਾਧੂ ਨੇ ਕਿਹਾ, "ਬਸ ਕੁਝ ਦੇਰ ਹੋਰ ਚੱਲੋ।" ਚਲਦੇ ਚਲਦੇ ਸਵੇਰ ਤੋਂ ਦੁਪਹਿਰ ਹੋ ਗਈ। ਫਿਰ ਬਾਦਸ਼ਾਹ ਨੇ ਕਿਹਾ ਕਿ ਬਸ ਹੋਰ ਨਹੀਂ, ਤੁਸੀਂ ਜੋ ਵੀ ਕਹਿਣਾ ਇੱਥੇ ਕਹੋ। ਸਾਧੂ ਨੇ ਕਿਹਾ, "ਮੈਂ ਅੱਗੇ ਜਾਵਾਂਗਾ, ਤੁਸੀਂ ਮੇਰੇ ਨਾਲ ਜਾਂਦੇ ਹੋ ਜਾਂ ਨਹੀਂ?" ਬਾਦਸ਼ਾਹ ਨੂੰ ਥੋੜ੍ਹਾ ਗੁੱਸਾ ਆਇਆ ਤੇ ਬੋਲਿਆ, "ਮੈਂ ਕਿਵੇਂ ਜਾ ਸਕਦਾ? ਮੈਂ ਤੇਰੇ ਵਰਗਾ ਕੋਈ ਫਕੀਰ ਨਹੀਂ ਜਿਸ ਨੂੰ ਕਿਸੇ ਗੱਲ ਦੀ ਕੋਈ ਪਰਵਾਹ ਹੀ ਨਾ ਹੋਵੇ। ਮੇਰੀ ਪਤਨੀ, ਮੇਰੇ ਬੱਚੇ, ਮੇਰੀ ਸਲਤਨਤ, ਸਾਰਾ ਕੁਝ ਮੇਰੇ ਨਾਲ ਜੁੜਿਆ ਹੋਇਆ ਹੈ। ਮੈਂ ਸਭ ਕੁਝ ਛੱਡ ਕੇ ਤੇਰੇ ਨਾਲ ਕਿਵੇਂ ਜਾਵਾਂ?" ਬਾਦਸ਼ਾਹ ਦੀ ਗੱਲ ਸੁਣ ਕੇ ਸਾਧੂ ਉੱਚੀ ਉੱਚੀ ਹੱਸਿਆ ਤੇ ਬੋਲਿਆ, "ਬਸ ਇਹੀ ਫਰਕ ਹੈ ਤੇਰੇ ਵਿੱਚ ਤੇ ਮੇਰੇ ਵਿੱਚ ਕਿ ਮੈਂ ਕਿਤੇ ਵੀ ਜਾ ਸਕਦਾ ਹਾਂ, ਪਰ ਤੁਸੀਂ ਨਹੀਂ ਜਾ ਸਕਦੇ। ਮੈਂ ਚੰਗੇ ਮਾੜੇ ਹਰ ਹਾਲਾਤ ਵਿੱਚ ਖੁਸ਼ ਰਹਿ ਸਕਦਾ, ਪਰ ਤੁਸੀਂ ਨਹੀਂ। ਜਦੋਂ ਮੈਂ ਜੰਗਲ ਦੇ ਉਸ ਦਰਖਤ ਥੱਲੇ ਰਹਿੰਦਾ ਸੀ ਤਾਂ ਮੈਂ ਪੂਰੀ ਮੌਜ ਮਸਤੀ ਵਿੱਚ ਰਹਿੰਦਾ ਸੀ ਤੇ ਆਪਣੀ ਜ਼ਿੰਦਗੀ ਦਾ ਹਰ ਪਲ ਜਿਉਂਦਾ ਸੀ। ਜਦੋਂ ਮੈਂ ਮਹਿਲ 'ਚ ਚਲਾ ਗਿਆ ਤਾਂ ਮੈਂ ਉੱਥੇ ਵੀ ਆਪਣੀ ਜ਼ਿੰਦਗੀ ਦਾ ਪਲ-ਪਲ ਪੂਰੀ ਮੌਜ ਮਸਤੀ ਨਾਲ ਬਤੀਤ ਕੀਤਾ ਤੇ ਜਦੋਂ ਮੈਂ ਕਿਤੇ ਹੋਰ ਚਲੇ ਜਾਵਾਂਗਾ ਤਾਂ ਵੀ ਮੈਂ ਇਸੇ ਤਰ੍ਹਾਂ ਹੀ ਜੀਵਾਂਗਾ, ਕਿਉਂਕਿ ਅਸੀਂ ਜਿਹੜੇ ਸਮੇਂ ਜਿੱਥੇ ਹੁੰਦੇ ਹਾਂ, ਪੂਰੀ ਤਰ੍ਹਾਂ ਨਾਲ ਉੱਥੇ ਹੀ ਹੁੰਦੇ ਹਾਂ। ਸਾਡਾ ਸਰੀਰ ਤੇ ਮਨ ਹਮੇਸ਼ਾ ਇਕੱਠੇ ਰਹਿੰਦੇ ਨੇ। ਅਸੀਂ ਨਾ ਤਾਂ ਆਪਣੇ ਅਤੀਤ ਨੂੰ ਯਾਦ ਕਰਕੇ ਪਛਤਾਉਂਦੇ ਹਾਂ ਅਤੇ ਨਾ ਹੀ ਭਵਿੱਖ ਬਾਰੇ ਸੋਚ ਕੇ ਆਪਣੇ ਅੱਜ ਨੂੰ ਵਿਗਾੜਦੇ ਹਾਂ। ਅਸੀਂ ਤਾਂ ਬਸ ਅੱਜ ਵਿੱਚ ਹੀ ਜਿਉਂਦੇ ਹਾਂ, ਕਿਉਂਕਿ ਅਸੀਂ ਸਮਝ ਲਿਆ ਹੈ ਕਿ ਜ਼ਿੰਦਗੀ ਅੱਜ ਵਿੱਚ ਹੀ ਹੈ, ਹੁਣੇ ਇਹ ਇਸ ਪਲ ਨੂੰ ਜਿਊਣ ਵਿੱਚ ਹੀ ਹੈ। ਬਸ ਇਹੀ ਇੱਕ ਛੋਟਾ ਜਿਹਾ ਫਰਕ ਹੈ ਤੁਹਾਡੇ ਤੇ ਸਾਡੇ ਵਿੱਚ। ਤੁਹਾਨੂੰ ਹਾਲਾਤ ਚਲਾਉਂਦੇ ਨੇ ਤੇ ਅਸੀਂ ਹਾਲਾਤਾਂ ਨੂੰ ਚਲਾਉਂਦੇ ਹਾਂ। ਤੁਸੀਂ ਖੁਸ਼ ਰਹੋਗੇ ਜਾਂ ਉਦਾਸ ਰਹੋਗੇ, ਇਹ ਤੁਹਾਡੇ ਆਲੇ ਦੁਆਲੇ ਵਾਪਰ ਰਹੀਆਂ ਘਟਨਾਵਾਂ 'ਤੇ ਨਿਰਭਰ ਕਰਦਾ, ਪਰ ਸਾਡੇ ਲਈ ਇਹ ਘਟਨਾਵਾਂ ਜ਼ਿੰਦਗੀ ਦਾ ਇੱਕ ਹਿੱਸਾ ਮਾਤਰ ਹੈ ਤੇ ਅਸੀਂ ਬਿਨਾਂ ਕਿਸੇ ਪਰੇਸ਼ਾਨੀ ਤੋਂ ਇਹਨਾਂ ਵਿੱਚੋਂ ਲੰਘਦੇ ਹਾਂ। ਅਸੀਂ ਨਾ ਤਾਂ ਦੁੱਖ ਆਉਣ 'ਤੇ ਪਰੇਸ਼ਾਨ ਹੁੰਦੇ ਹਾਂ ਤੇ ਨਾ ਹੀ ਸੁੱਖ ਆਉਣ 'ਤੇ ਜ਼ਿਆਦਾ ਖੁਸ਼ ਹੁੰਦੇ ਹਾਂ। ਅਸੀਂ ਹਰ ਸਥਿਤੀ ਵਿੱਚ ਆਪਣੇ ਆਪ ਨੂੰ ਸ਼ਾਂਤ ਤੇ ਸਥਿਰ ਰੱਖਦੇ ਹਾਂ, ਕਿਉਂਕਿ ਅਸੀਂ ਜਾਣ ਚੁੱਕੇ ਹਾਂ ਕਿ ਨਾ ਤਾਂ ਦੁੱਖ ਸਦਾ ਰਹਿਣਾ ਹੈ ਤੇ ਨਾ ਹੀ ਸੁੱਖ। ਇਸ ਲਈ ਹਰ ਹਾਲਾਤ ਵਿੱਚ ਮਸਤ ਰਹਿੰਦੇ ਹਾਂ।
ਇਹ ਸਭ ਸੁਣ ਕੇ ਅਚਾਨਕ ਬਾਦਸ਼ਾਹ ਨੂੰ ਅਹਿਸਾਸ ਹੋਇਆ ਕਿ ਮੈਂ ਕੀ ਕੀਤਾ, ਇੰਨੀ ਪਵਿੱਤਰ ਰੂਹ ਨੂੰ ਗਵਾ ਦਿੱਤਾ। 6 ਮਹੀਨੇ ਉਸ ਦੇ ਨਾਲ ਰਿਹਾ ਤੇ ਇੱਕ ਦਿਨ ਵੀ ਸਤਸੰਗ ਨਾ ਕਰ ਸਕਿਆ। ਸਤਸੰਗ ਵੀ ਕੀ ਖਾਕ ਕਰਦਾ। ਮੇਰੇ ਮਨ ਵਿੱਚ ਤਾਂ ਇਹੀ ਚੱਲ ਰਿਹਾ ਸੀ ਕਿ ਇਹ ਤਾਂ ਬਹੁਤ ਹੀ ਆਮ ਆਦਮੀ ਨਿਕਲਿਆ, ਇੱਕ ਖੋਟਾ ਸਿੱਕਾ ਨਿਕਲਿਆ, ਇਹਦੇ ਵਿੱਚ ਤਾਂ ਸੋਨੇ ਦੀ ਪਾਲਸ ਕੀਤੀ ਹੋਈ ਹੈ। ਇਹ ਵਿਚਾਰ ਆਉਂਦੇ ਹੀ ਤੁਰੰਤ ਬਾਦਸ਼ਾਹ ਨੇ ਸਾਧੂ ਦੇ ਪੈਰ ਫੜ ਲਏ ਤੇ ਕਿਹਾ, ਨਹੀਂ ਮਹਾਰਾਜ, ਮੈਂ ਤੁਹਾਨੂੰ ਅੱਗੇ ਨਹੀਂ ਜਾਣ ਦਿਆਂਗਾ। ਸਾਧੂ ਨੇ ਕਿਹਾ, ਮੈਨੂੰ ਕੋਈ ਸਮੱਸਿਆ ਨਹੀਂ ਹੈ, ਇਹ ਖੜ੍ਹਾ ਤੇਰਾ ਘੋੜਾ, ਮੈਂ ਫਿਰ ਇਸ 'ਤੇ ਬੈਠਾਂਗਾ ਤੇ ਵਾਪਸ ਚਲੇ ਜਾਵਾਂਗਾ, ਪਰ ਫਿਰ ਤੈਨੂੰ ਪਰੇਸ਼ਾਨੀ ਹੋਵੇਗੀ। ਬਾਦਸ਼ਾਹ ਇਹ ਸਭ ਸੁਣ ਕੇ ਫਿਰ ਉਹੀ ਸਭ ਕੁਝ ਸੋਚਣ ਲੱਗ ਪਿਆ ਕਿ ਇਹ ਤਾਂ ਫਿਰ ਉਵੇਂ ਹੀ ਮੰਨ ਗਿਆ। ਸਾਧੂ ਨੇ ਕੁਝ ਚਿਰ ਬਾਦਸ਼ਾਹ ਦੀਆਂ ਅੱਖਾਂ ਵਿੱਚ ਦੇਖਿਆ ਤੇ ਫਿਰ ਕਿਹਾ, ਪਰ ਨਹੀਂ, ਹੁਣ ਮੈਂ ਵਾਪਸ ਨਹੀਂ ਆਵਾਂਗਾ, ਕਿਉਂਕਿ ਤੂੰ ਨਹੀਂ ਸੁਧਰੇਗਾ, ਫਿਰ ਤੈਨੂੰ ਪਰੇਸ਼ਾਨੀ ਹੋਵੇਗੀ, ਤੂੰ ਮੇਰੇ ਨਾਲ ਈਰਖਾ ਕਰੇਗਾ, ਦਿਨ ਰਾਤ ਪਰੇਸ਼ਾਨ ਰਹੇਗਾ। ਸਾਡਾ ਕੀ ਹੈ, ਅਸੀਂ ਤਾਂ ਸੰਨਿਆਸੀ ਹਾਂ, ਸਾਡੇ ਲਈ ਮਹਿਲ ਕੀ ਤੇ ਜੰਗਲ ਕੀ, ਸਾਨੂੰ ਕੋਈ ਸਮੱਸਿਆ ਨਹੀਂ ਹੈ, ਕਿਉਂਕਿ ਜਿਸ ਨੂੰ ਸਮੱਸਿਆ ਹੈ ਉਹ ਸੰਨਿਆਸੀ ਨਹੀਂ ਹੋ ਸਕਦਾ। ਜਿਸ ਤਰ੍ਹਾਂ ਮੇਰੀ ਬੰਸਰੀ ਮਹਿਲ ਵਿੱਚ ਵੱਜਦੀ ਸੀ, ਉਹ ਜੰਗਲ ਵਿੱਚ ਵੀ ਵੱਜੇਗੀ ਤੇ ਸਦਾ ਹੀ ਵੱਜਦੀ ਰਹੇਗੀ। ਇਹ ਕਹਿ ਕੇ ਉਹ ਰਿਸ਼ੀ ਉੱਥੋਂ ਚਲਿਆ ਗਿਆ ਤੇ ਬਾਦਸ਼ਾਹ ਉੱਥੇ ਖੜ੍ਹਾ ਖੜ੍ਹਾ ਸਾਧੂ ਨੂੰ ਜਾਂਦੇ ਹੋਏ ਦੇਖਦਾ ਰਿਹਾ। ਸੋ ਦੋਸਤੋ, ਇਸ ਕਹਾਣੀ ਤੋਂ ਦੋ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ ਕਿ ਵਿਅਕਤੀ ਕਿਸੇ ਵੀ ਚੀਜ਼ ਦੀ ਇੱਜ਼ਤ ਉਦੋਂ ਤੱਕ ਕਰਦਾ ਹੈ ਜਦੋਂ ਤੱਕ ਉਹ ਚੀਜ਼ ਉਸ ਦੇ ਕੋਲ ਨਹੀਂ ਹੁੰਦੀ। ਫਿਰ ਉਹ ਚੀਜ਼ਾਂ ਜਾਂ ਇਨਸਾਨ ਉਸ ਨੂੰ ਮਿਲ ਜਾਣ ਤੋਂ ਬਾਅਦ ਉਹਨਾਂ ਉਚਿਤ ਸਤਿਕਾਰ ਦੇਣਾ ਬੰਦ ਕਰ ਦਿੰਦਾ ਹੈ ਤੇ ਫਿਰ ਉਸ ਨੂੰ ਆਪਣੀ ਇਸ ਗਲਤੀ ਦਾ ਅਹਿਸਾਸ ਉਦੋਂ ਹੁੰਦਾ ਹੈ ਜਦੋਂ ਉਹ ਚੀਜ਼ਾਂ ਜਾਂ ਇਨਸਾਨ ਉਸ ਦੇ ਜੀਵਨ ਵਿੱਚੋਂ ਚਲੀਆਂ ਜਾਂਦੀਆਂ ਨੇ। ਸਮਰਾਟ ਨੂੰ ਉਹ ਸਾਧੂ ਉਦੋਂ ਤੱਕ ਬੜਾ ਮਹਾਨ ਤੇ ਤਿਆਗੀ ਜਾਪਦਾ ਸੀ ਜਦੋਂ ਤੱਕ ਉਹ ਜੰਗਲ ਵਿੱਚ ਬੈਠਾ ਸੀ, ਪਰ ਜਿਵੇਂ ਹੀ ਬਾਦਸ਼ਾਹ ਦੇ ਨਾਲ ਮਹਿਲ ਵਿੱਚ ਚਲਿਆ ਗਿਆ, ਬਾਦਸ਼ਾਹ ਉਸ ਨੂੰ ਬੇਕਾਰ ਜਾਣ ਕੇ ਉਸ ਤੋਂ ਛੁਟਕਾਰਾ ਪਾਉਣ ਦੀ ਕੋਸ਼ਿਸ਼ ਕਰਨ ਲੱਗ ਪਿਆ। ਪਰ ਫਿਰ ਜਦੋਂ ਉਹੀ ਸਾਧੂ ਉਸ ਤੋਂ ਦੂਰ ਚਲਿਆ ਗਿਆ, ਬਾਦਸ਼ਾਹ ਨੂੰ ਉਹ ਲਾਭਦਾਇਕ ਜਾਪਿਆ। ਇਸ ਲਈ ਕਿਸੇ ਵਿਅਕਤੀ ਨੂੰ ਬਹੁਤ ਸੋਚ ਸਮਝ ਕੇ ਅਪਣਾਓ ਤੇ ਜਦੋਂ ਵੀ ਅਪਣਾਓ ਫਿਰ ਉਸ ਨੂੰ ਠੁਕਰਾਓ ਨਾ। ਦੂਸਰੀ ਸਿੱਖਿਆ, ਹਾਲਾਤ ਭਾਵੇਂ ਕੋਈ ਵੀ ਹੋਣ, ਹਰ ਹਾਲਾਤ ਵਿੱਚ ਮਸਤ ਰਹੋ, ਠੀਕ ਉਸ ਸਾਧੂ ਦੇ ਵਾਂਗ ਜੋ ਜੰਗਲ ਵਿੱਚ ਉਨੀ ਹੀ ਮੌਜ ਮਸਤੀ ਵਿੱਚ ਰਹਿੰਦਾ ਸੀ ਜਿੰਨਾ ਮਹਿਲਾਂ ਵਿੱਚ ਰਹਿੰਦਾ ਸੀ। ਖੁਸ਼ੀ ਤੇ ਉਦਾਸੀ ਪ੍ਰਤੀ ਇੱਕ ਸਮਾਨ ਰਵੱਈਆ ਰੱਖਣਾ ਹੀ ਜੀਵਨ ਜਿਉਣ ਦਾ ਸਹੀ ਤਰੀਕਾ ਹੈ ਤੇ ਇਹੀ ਗੱਲ ਸ੍ਰੀ ਭਗਵਤ ਗੀਤਾ ਵਿੱਚ ਵੀ ਕਹੀ ਗਈ ਹੈ ਤੇ ਮਹਾਤਮਾ ਬੁੱਧ ਨੇ ਵੀ ਆਪਣੇ ਉਪਦੇਸ਼ਾਂ ਵਿੱਚ ਕਿਹਾ ਹੈ ਕਿ ਬੀਤੇ ਸਮੇਂ ਦਾ ਪਛਤਾਵਾ ਨਾ ਕਰੋ, ਭਵਿੱਖ ਦੀ ਚਿੰਤਾ ਨਾ ਕਰੋ, ਸਿਰਫ ਵਰਤਮਾਨ ਦੇ ਹਰ ਪਲ ਨੂੰ ਪੂਰੀ ਚੇਤਨਾ ਤੇ ਆਨੰਦ ਨਾਲ ਜੀਓ, ਤਾਂ ਹੀ ਤੁਹਾਡਾ ਜੀਵਨ ਖੁਸ਼ੀਆਂ ਤੇ ਆਨੰਦ ਨਾਲ ਭਰੇਗਾ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ ਤੇ ਇਸ ਵੀਡੀਓ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਦੋਸਤੋ, ਅਜਿਹੀਆਂ ਹੋਰ ਪ੍ਰੇਰਨਾਦਾਇਕ ਕਹਾਣੀਆਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜਲਦੀ ਹੀ ਮਿਲਦੇ ਹਾਂ। ਸ਼ੁਕਰੀਆ।